ਕਿਸਾਨ ਵੀਰੋ, ਪਿੰਡ ਪਹਿਲਵਾਨ ਕੇ ਦਰਾਜ ਕੇ, ਜ਼ਿਲ੍ਹਾ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਵਾ। ਤੁਹਾਨੂੰ ਸ਼ਾਰਟ ਵੀਡੀਓ ਦਿਖਾਉਣ ਲੱਗਾ ਮੈਂ ਇੱਥੋਂ। ਵੀਡੀਓ ਆਪਾਂ ਫੁੱਲ ਕਵਰ ਕੀਤੀ ਹੈ, YouTube ਤੇ ਜਾ ਕੇ ਤੁਸੀਂ ਵੇਖ ਸਕਦੇ ਜੀ। ਅੱਜ ਕਾਫੀ ਗਿਣਤੀ ਦੇ ਵਿੱਚ ਝੋਟੀਆਂ ਵੀਰ ਸਰਵਣ ਸਿੰਘ ਕੋਲ ਆਈਆਂ ਵਾ ਤੇ ਨੀਲੀਰਾਵੀ ਦੇ ਜੇ ਗੱਲ ਕਰੀਏ ਤੇ ਦੋ ਨਗ, ਜਿਹਦੇ ਵਿੱਚ ਇੱਕ ਇਹ ਸਾਹਮਣੇ ਬਹੁਤ ਵੱਡੇ ਢਾਂਚੇ ਦੀ ਮੱਝ, ਇਹ ਦੂਜਾ ਸੂਆ ਸੂਈ ਆ ਤੇ ਬੜਾ ਸੋਹਣਾ ਦੁੱਧ ਇਹਦੇ ਥੱਲੇ ਤਿਆਰ ਹੈ। ਇੱਥੋਂ ਤੁਸੀਂ ਇਹਦਾ ਥਣ ਭਾਂਡਾ ਵੇਖ ਸਕਦੇ ਜੀ। ਸੋ ਜੇ ਬਾਡੀ ਦੀ ਗੱਲ ਕਰੀਏ ਤਾਂ ਪੂਰੀ ਫੁੱਲ ਹਾਈਟ ਲੈਂਥ ਦੀ ਆ। ਮਗਰ ਬੱਚਾ ਇਹਦੇ ਮੇਲ ਕਾਫ ਆ ਤੇ ਤਕਰੀਬਨ ਕੋਈ ਪੰਦਰਾਂ ਕੁ ਦਿਨਾਂ ਦੀ ਸੂਈ ਆ।
ਪੰਦਰਾਂ
ਸੋ ਪੂਰੇ ਵੱਡੇ ਕੱਦ ਕਾਠ ਦੀ। ਦੁੱਧ ਦੀ ਗੱਲ ਕਰੀਏ ਤੇ ਤਕਰੀਬਨ ਬਾਰਾਂ ਕਿਲੋ ਦੁੱਧ ਦੇ ਥੱਲੇ ਜਿਹੜਾ ਉਹ ਰੈਡੀ ਆ।
ਸ਼ੋਰਟ
ਤੇ ਬਾਕੀ ਇਧਰਲੀ ਸਾਈਡ ਤੇ ਤੁਸੀਂ ਵੇਖ ਸਕਦੇ ਇੱਕ ਬੂਰੀ ਵੀ ਆ ਤੋਕੜ ਤੇ ਨਾਲ ਇਹ ਗੱਭਣ ਵੀ ਆ ਅੱਗੇ, ਤੇ ਉਹ ਤੁਸੀਂ ਫੋਨ ਕਰਕੇ ਪ੍ਰੋਪਰ ਡਿਟੇਲ ਇਹਦੀ ਲੈ ਸਕਦੇ ਜੀ।
ਛੋਟੀਆਂ ਝੋਟੀਆਂ ਦਸ ਆ।
ਬਿਲਕੁਲ ਛੋਟੇ ਜਿਹੇ ਭਾਅ ਦੀ ਹੈ ਵੀ। ਤੇ ਬਾਕੀ ਇੱਧਰ ਵੀ ਇੱਕ ਆ ਮੀਣੀ ਵੇਖ ਸਕਦੇ ਤੁਸੀਂ, ਇਹ ਵੀ ਤਾਜੀ ਸੂਈ।
ਤੇਰਾਂ ਕਿਲੋ ਦੁੱਧ ਆ, ਤੇਰਾਂ ਲੀਟਰ ਦੁੱਧ ਹੈ।
ਕਿੰਨਾ ਦੁੱਧ ਹੈ? ਤੇਰਾਂ ਕਿਲੋ ਦੁੱਧ ਆ। ਇਹਦਾ ਭਾਅ ਕਿੰਨਾ ਹੈ ਮੀਣੀ ਦਾ?
ਭਾਅ ਇਹਦਾ ਇੱਕ ਪੰਜ ਦੀ ਦੇ ਦਾਂਗੇ।
ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦਾਂਗੇ।
ਆ ਵੀ ਝੋਟੀ ਦੂਜਾ ਸੂਆ ਸੂਈ,
ਸੋ ਬੜਾ ਸੋਹਣਾ ਇਹਦਾ ਢਾਂਚਾ ਇੱਥੋਂ ਵੇਖ ਸਕਦੇ ਆ ਵੀ ਝੋਟੀ ਜਿਹੜੀ ਦੂਜਾ ਸੂਆ ਸੂਈ ਆ।
ਇੱਕ ਆਹ ਸੂਈ ਦੂਜਾ,
ਤੇ ਇੱਕ ਆਹ ਝੋਟੀ ਆ, ਇਹ ਵੀ ਦੂਜਾ ਸੂਆ ਸੂਈ ਆ।
ਆ ਵੀ ਦੂਜਾ ਸੂਆ ਸੂਈ
ਸੋ ਰੇਟ ਅੱਜ ਵੀਰ ਕਹਿੰਦਾ ਵੀ ਦੀਵਾਲੀ ਦੇ ਆਫਰ ਹੀ ਲਾਉਣੀ ਆ, ਬਿਲਕੁਲ ਵਾਜਿਬ ਜਿਹੇ ਰੇਟ ਹੋਣਗੇ। ਤੇ ਇੱਕ ਆਹ ਝੋਟੀ ਆ,
ਆ ਵੀ ਬਹੁਤ ਸੋਹਣੀਆਂ ਝੋਟੀਆਂ ਵੀ ਤਾਜ਼ੀ ਸੂਈ,
ਬਿਲਕੁਲ ਛੋਟੇ ਸਿੰਗ ਦੀਆਂ। ਤੇ ਆਹ ਵੀ ਝੋਟੀ ਜਿਹੜੀ ਇੱਥੋਂ ਤੁਸੀਂ ਵੇਖ ਸਕਦੇ,
ਇਹ ਵੀ ਬੋਲੇ ਚ ਦਸ ਕਿਲੋ ਬੋਲਾ ਹੈ ਜੀ,
ਦਸ ਕਿਲੋ ਬੌਲਾ ਵੀਰ ਕਹਿੰਦਾ ਥੱਲੇ ਰੈਡੀ ਆ, ਬਿਲਕੁਲ ਛੋਟੇ ਸਿੰਗ ਦੀ ਵੇਖ ਸਕਦੇ ਜੀ।
ਤੇਰਾਂ ਮਈਆਂ ਸਾਰੀਆਂ।
ਠੀਕ ਹੈ। ਸੋ ਇੱਕ ਤੁਹਾਨੂੰ ਝੋਟੀ ਜਿਹੜੀ ਇਹ ਤੋੜ ਕੇ ਦਿਖਾਉਣੀ ਆ, ਵੇਖ ਸਕਦੇ ਕੱਟੇ ਦਾ ਨਾੜੂ ਜਿਹੜਾ ਨਾਲ ਆ, ਬਿਲਕੁਲ ਤਾਜੀ ਸੂਈ ਆ। ਤੇ ਇੱਥੋਂ ਤੁਸੀਂ ਇਹਦੀ ਫੇਸ ਦੀ ਕੁਆਲਿਟੀ ਵੇਖ ਸਕਦੇ ਜੀ। ਸੋ ਇਹਦੇ ਥੱਲੇ ਭਾਵੇਂ ਤੁਸੀਂ ਬੌਲਾ ਮੰਨ ਲਿਓ ਤੇ ਭਾਵੇਂ ਦੁੱਧ ਮੰਨ ਲਿਓ, ਵੀਰ ਕਹਿੰਦਾ ਵੀ ਗਿਆਰਾਂ ਕਿਲੋ ਤੋਂ ਪਲੱਸ ਹੋਊਗਾ। ਸੋ ਮੈਂ ਦੁਪਹਿਰ ਦੇ ਟਾਈਮ ਵੀਡੀਓ ਕਵਰ ਕਰਨ ਦਿਆਂ, ਤਕਰੀਬਨ ਇੱਕ ਵਜੇ ਦਾ ਟਾਈਮ ਆ।
ਹਾਲੇ
ਇੱਥੋਂ ਤੁਸੀਂ ਤੁਰਦੀ ਦਾ ਇਹਦਾ ਢਾਂਚਾ ਵੇਖ ਸਕਦੇ ਜੀ।
ਤੀਜੇ ਚੌਥੇ ਦਿਨ ਦੀ ਸੂਈ।
ਬੜਾ ਸੋਹਣਾ ਕਰਮ ਵਾਲੀ ਨੂੰ ਥਣ ਭਾਂਡਾ ਵੀ ਲੱਗਾ ਹੈ ਤੇ ਬੇਲ ਬੂਲ ਦੀ ਬੜੀ ਚੰਗੀ ਆ। ਇੱਥੋਂ ਤੁਸੀਂ ਅਗਾੜੀ ਤੋਂ ਵੀ ਥੋੜਾ ਡਰਦੀ ਮੇਰੇ ਤੋਂ, ਬੜਾ ਸੋਹਣਾ ਆਰਡਰ ਆ, ਬਿਲਕੁਲ ਬਰੀਕ ਪਤਲੀ ਚਮੜੀ ਦੀ ਆ ਤੇ ਬਰੀਕ ਜੀ ਪੂਛ ਲੱਗੀ ਆ ਇਹਨੂੰ। ਸੋ ਥਣ ਦੀ ਕੁਆਲਿਟੀ ਮੈਂ ਕੋਲ ਦੀ ਹੋ ਕੇ ਤੁਹਾਨੂੰ ਚੈੱਕ ਕਰਾ ਦਾਂ। ਸੋ ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ ਵਾ ਤੇ ਬਾਕੀ ਕੀਮਤ ਜਿਹੜੀ ਆ ਉਹ ਤੁਸੀਂ ਕਾਲ ਕਰਕੇ ਪ੍ਰੋਪਰ ਪੁੱਛ ਸਕਦੇ ਜੇ। ਬਾਕੀ ਕੱਟਾ ਇਹਦੇ ਥੱਲੇ ਬੜਾ ਸੋਹਣਾ ਮੇਲ ਕਾਫ ਇੱਥੋਂ ਤੁਸੀਂ ਵੇਖ ਸਕਦੇ ਜੇ। ਇਹ ਨੀਲੀਰਾਵੀ ਦੇ ਵਿੱਚ ਪੈਂਦਾ, ਪਿਓਰ ਨੀਲੀਰਾਵੀ ਦਾ ਕੱਟਾ, ਚੰਗੇ ਸੀਮਨ ਦਾ ਹੈ। ਸੋ ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।